ਸਭ ਤੋਂ ਪਹਿਲਾਂ ਜੀ ਸਾਰੇ ਹੀ ਸਾਬਕਾ ਸੈਨਿਕਾਂ ਨੂੰ ਮੇਰੀ ਤਰਫੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹੌਲਦਾਰ ਮਦਨ, ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ, ਰਜਿਸਟ੍ਰੇਸ਼ਨ ਨੰਬਰ ਪੰਦਰਾਂ ਸੌ ਛਿਹੱਤਰ। ਮੈਂ ਤੁਹਾਡੇ ਸਾਰੇ ਹੀ ਸਾਬਕਾ ਸੈਨਿਕਾਂ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ। ਇੱਕ ਸਪਰਸ਼ ਦੇ ਵਿੱਚ ਬਹੁਤ ਹੀ ਜ਼ਰੂਰੀ ਅਪਡੇਟ ਆਈ ਹੈ। ਅਪਡੇਟ ਕੀ ਹੈ? ਜਿਹਦਾ ਨਾਂ ਹੈ L T A, life time arrear। ਇਹ ਦੋਸਤੋ ਇਸ ਲਈ ਆਪਸ਼ਨ ਦੀ ਜ਼ਰੂਰਤ ਪਈ ਤੇ ਕੁਛ ਆਪਣੇ ਜੋ ਵੀ ਫੈਮਿਲੀ ਪੈਨਸ਼ਨਰ ਨੇ, ਜਦੋਂ ਬੰਦੇ ਦੀ ਡੈਥ ਹੋ ਜਾਂਦੀ ਹੈ ਉਦੋਂ ਤਾਂ ਨੋਮਨੀ ਨੂੰ ਪੈਨਸ਼ਨ ਮਿਲਦੀ ਰਹਿੰਦੀ ਹੈ। ਉਸ ਤੋਂ ਬਾਅਦ ਜੇ ਨੈਕਸਟ ਆਫ ਕਿਨ ਦੀ ਵੀ ਡੈਥ ਹੋ ਜਾਂਦੀ, ਜਿੱਦਾਂ ਫੈਮਿਲੀ ਦੀ ਵੀ ਡੈਥ ਹੋ ਗਈ ਹੈ ਔਰ ਪੈਨਸ਼ਨਰ ਦੀ ਖੁਦ ਦੀ ਵੀ ਡੈਥ ਹੋ ਗਈ ਹੈ, ਉਹ ਤੋਂ ਬਾਅਦ ਕੁਛ ਪੈਸਾ ਆਪਣੇ ਅਕਾਊਂਟ ਵਿੱਚ ਬਚ ਜਾਂਦਾ ਜਾਂ ਕੁਛ ਏਰੀਅਰ ਆਪਣੀ ਪੈਨਸ਼ਨ ਦਾ ਬਚਿਆ ਹੁੰਦਾ। ਜਦੋਂ ਕਿਸੇ ਟਾਈਮ 'ਤੇ ਅਪਡੇਟ ਨਵੀਂ ਆਉਂਦੀ ਹੈ, ਉਹਦਾ ਪੈਸਾ ਜਿਹੜਾ ਹੈ ਲੈ ਵੀ ਉਹ ਕਿਸ ਨੂੰ ਜਾਊਗਾ। ਜੇਕਰ ਤੁਸੀਂ ਐਲ ਟੀ ਏ ਨਹੀਂ ਕੀਤਾ ਤਾਂ ਉਹ ਪੈਸਾ ਪੂਰਾ ਕੀ ਹੋ ਜਾਏਗਾ? ਵੇਸਟ ਹੋ ਜਾਊਗਾ, ਉਹ ਗੌਰਮੈਂਟ ਦੇ ਖਾਤੇ ਵਿੱਚ ਹੀ ਬਚਿਆ ਰਹਿ ਜਾਊਗਾ। ਜੇ ਤੁਸੀਂ ਸਪਰਸ਼ ਦੇ ਵਿੱਚ L T A nominee, alternate nominee ਜਿਹਨੂੰ ਕਹਿੰਦੇ ਆ, ਅਲਟਰਨੇਟ ਨੋਮਨੀ ਅਪਡੇਟ ਕਰ ਲਈ ਤੇ ਉਹ ਪੈਸਾ ਤੁਹਾਡੇ ਜੋ ਅਲਟਰਨੇਟ ਨੋਮਨੀ ਹੈ ਉਹਦੇ ਅਕਾਊਂਟ 'ਚ ਚਲਾ ਜਾਏਗਾ। ਕਿਉਂਕਿ ਦੇਖੋ ਜੀ, ਮਰਨਾ ਸਾਰਿਆਂ ਨੇ ਹੈ, ਪਤਾ ਨਹੀਂ ਕਿਹਦੀ ਵਾਰੀ ਕਦੋਂ ਆਊਗੀ। ਹੋ ਸਕਦਾ ਕਦੇ ਪਹਿਲਾਂ ਫੈਮਿਲੀ ਪੈਨਸ਼ਨ ਵੀ ਕਈ ਵਾਰ ਖਤਮ ਹੋ ਜਾਂਦੇ ਹੈ, ਬਾਅਦ ਦੇ ਵਿੱਚ ਪੈਨਸ਼ਨ ਬਾਅਦ ਦੇ ਵਿੱਚ ਖਤਮ ਹੁੰਦਾ, ਪਰ ਉਹਨਾਂ ਦਾ ਜਿਹੜਾ ਪੈਸਾ ਹੈ ਉਹ ਗੌਰਮੈਂਟ ਦੇ ਖਾਤੇ ਵਿੱਚ ਰਹਿ ਜਾਂਦਾ ਹੈ। ਐਸੇ ਚੀਜ਼ ਨੂੰ ਦੇਖਦੇ ਹੋਏ ਤੇ ਮੈਂ ਸੋਚਿਆ ਲੈ ਵੀ ਇੱਕ ਵੀਡੀਓ ਬਣਾਈ ਜਾਵੇ ਜੋ ਸਾਰੇ ਹੀ ਸਾਬਕਾ ਸੈਨਿਕਾਂ ਨੂੰ ਪਤਾ ਲੱਗੇ। ਜੇ ਤੁਸੀਂ ਆਪਣੇ ਘਰ ਬੈਠੇ ਇਹ ਕੰਮ ਕਰਨਾ ਚਾਹੁੰਦੇ ਹੋ ਤੇ ਬਿਲਕੁਲ ਕਰ ਸਕਦੇ ਹੋ ਜੀ। ਆਪਣੇ ਹੀ ਲੈਪਟਾਪ ਨੂੰ ਜਾਂ ਮੋਬਾਈਲ 'ਤੇ ਵੀ ਤੁਸੀਂ ਆਪਣਾ ਨੋਮਨੀ, ਅਲਟਰਨੇਟ ਨੋਮਨੀ ਜ਼ਰੂਰ ਕਰਕੇ ਰੱਖੋ। ਸਭ ਤੋਂ ਪਹਿਲਾਂ ਐਲ ਟੀ ਏ ਦੇ ਵਿੱਚ ਨੋਮਨੀ ਆਊਗਾ, ਉਹਦੇ ਵਿੱਚ ਤੁਸੀਂ ਆਪਣੀ ਫੈਮਿਲੀ ਨੂੰ ਕਰੋਗੇ। ਉਦੋਂ ਬਾਅਦ ਨੈਕਸਟ ਅਲਟਰਨੇਟ ਨੋਮਨੀ ਤੁਸੀਂ ਡਿਟੇਲ ਕਰ ਸਕਦੇ ਹੋ। ਇਹ ਸਭ ਦਿਖਾਉਣ ਲਈ ਮੈਂ ਤੁਹਾਨੂੰ ਕੰਪਿਊਟਰ ਦੀ ਸਕਰੀਨ 'ਤੇ ਲੈ ਚੱਲਦਾ ਤੇ ਇਸ ਨੂੰ ਜਿਹੜਾ ਧਿਆਨ ਨਾਲ ਦੇਖੋ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਜਿੱਦਾਂ ਹੀ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਵੀ ਸਭ ਤੋਂ ਪਹਿਲਾਂ personal detail, service detail, family detail, bank detail, other detail ਔਰ ਨੋਮਨੀ ਡਿਟੇਲ ਵਿੱਚ ਤੁਸੀਂ ਆ ਜਾਣਾ। ਜਿੱਦਾਂ ਹੀ ਤੁਸੀਂ ਨੋਮਨੀ ਡਿਟੇਲ ਦੇ ਵਿੱਚ ਓਕੇ ਕਰੋਗੇ, ਸਭ ਤੋਂ ਪਹਿਲਾਂ ਨੋਮਨੀ ਡਿਟੇਲ ਆਏਗਾ, ਨੋਮਨੀ ਫੋਰ। ਨੋਮਨੀ ਫੋਰ ਦੇ ਵਿੱਚ ਜਦੋਂ ਓਕੇ ਕਰੇ, L T A, L T A ਦੇ ਵਿੱਚ ਜਾ ਕੇ ਨੀਚੇ ਐਡ ਕਰਨਾ ਜੀ।
ਜਿੱਦਾਂ ਐਡ ਕਰੋਗੇ L T A, ਸਭ ਤੋਂ ਪਹਿਲਾਂ ਨੋਮਨੀ ਡਿਟੇਲ ਵਿੱਚ ਕੌਣ ਆਉਣਗੇ? ਤੁਹਾਡੇ ਸਪੋਸ ਸਪੋਸ ਬਣੇ ਤੁਹਾਡੇ ਮੈਡਮ। ਇਹਦੇ ਵਿੱਚ ਸਾਰੇ ਹੀ ਫੈਮਿਲੀ ਮੈਂਬਰਾਂ ਦੇ ਨਾਂ ਹੁੰਦੇ, ਜਿੰਦੇ ਜੋ ਵੀ ਤੁਹਾਡੇ ਨਾਲ ਅਟੈਚ ਨੇ, ਸਾਰੇ ਫੈਮਿਲੀ ਮੈਂਬਰਾਂ ਦੇ। ਅਤੇ ਸਭ ਤੋਂ ਪਹਿਲਾਂ ਅਸੀਂ ਆਪਣੀ ਵਾਈਫ ਨੂੰ ਨੋਮਨੀ ਡਿਟੇਲ ਕਰਾਂਗੇ। ਇਹਨਾਂ ਨੂੰ ਆਪਾਂ ਕਿੰਨਾ ਪਰਸੈਂਟ ਦੇਣਾ ਚਾਹੁੰਦੇ ਹਾਂ? ਤੁਸੀਂ ਇਹਦੇ ਵਿੱਚ ਪੰਜਾਹ ਪਰਸੈਂਟ ਵੀ ਕਰ ਸਕਦੇ ਹੋ ਜਾਂ ਆਪਣੇ ਮਰਨ ਦੇ ਬਾਅਦ ਤੁਸੀਂ ਆਪਣੀ ਫੈਮਿਲੀ ਨੂੰ ਹੰਡਰਡ ਪਰਸੈਂਟ ਵੀ ਆਪਣਾ ਸ਼ੇਅਰ ਦੇ ਸਕਦੇ ਹੋ। ਉਹ ਡਿਪੈਂਡ ਤੁਹਾਡੇ 'ਤੇ ਕਰਦਾ, ਕਿਉਂਕਿ ਇਹ ਕੁਛ ਪਰੇਸ਼ਾਨੀਆਂ ਆ ਰਹੀਆਂ ਸੀ, ਉਹਨਾਂ ਨੂੰ ਦੇਖਦੇ ਹੋਏ ਇਹ ਚੀਜ਼ਾਂ ਨੂੰ ਅਪਡੇਟ ਕੀਤਾ ਗਿਆ ਸਪਰਸ਼ ਦੇ ਵਿੱਚ। ਤੁਸੀਂ ਆਪਣੇ ਵਾਈਫ ਨੂੰ ਵੀ ਹੰਡਰਡ ਪਰਸੈਂਟ ਕਰ ਸਕਦੇ ਹੋ ਜਾਂ ਉਹਦੇ ਨਾਲ ਐਡ ਹੋਰ ਵੀ ਕੁਛ ਕਿਸੇ ਨੂੰ ਵੀ ਕਰ ਸਕਦੇ ਹੋ। ਜਿੱਦਾਂ ਮੈਂ ਇੱਥੇ ਆਪਣੀ ਵਾਈਫ ਨੂੰ ਕੀ ਕਰਤਾ, ਪੰਜਾਹ ਪਰਸੈਂਟ ਕਰਤਾ। ਉਹਦੇ ਵਿੱਚ ਮੈਂ ਐਡ ਕਰਕੇ ਹੋਰ ਜਾਊਂਗਾ, ਜਿਹੜਾ ਹੋਰ ਕਿਸੇ ਨੂੰ ਕੀ ਕਰਨਾ, ਸਿਲੈਕਟ ਨੋਮਨੀ ਡਿਟੇਲ। ਉਹਦੇ ਵਿੱਚ ਜਿੱਦਾਂ ਮੇਰੇ ਦੋ ਬੇਟੇ ਨੇ, ਬੇਟੀ ਨੇ, ਮੈਂ ਉਹਦੇ ਵਿੱਚ ਆਪਣੇ ਇੱਕ ਬੇਟੇ ਨੂੰ ਹੋਰ ਐਡ ਕਰ ਸਕਦਾ, ਜਿੱਦਾਂ ਪੰਜਾਹ ਪਰਸੈਂਟ। ਜਾਂ ਤੁਹਾਡੇ ਦੋ ਬੱਚੇ ਨੇ ਜਾਂ ਚਾਰ ਬੱਚੇ ਨੇ, ਸਾਰਿਆਂ ਨੂੰ ਤੁਸੀਂ ਪੱਚੀ ਪਰਸੈਂਟ ਪੱਚੀ ਪਰਸੈਂਟ ਐਡ ਕਰ ਸਕਦੇ ਹੋ। ਇਹ ਦੇਖ ਲਓ ਜੀ, ਇਹ ਜਿੱਦਾਂ ਮੇਰੀ ਵਾਈਫ ਨੂੰ ਪੰਜਾਹ ਪਰਸੈਂਟ ਕਰਤਾ, ਮੈਂ ਆਪਣੇ ਬੇਟੇ ਨੂੰ ਪੰਜਾਹ ਪਰਸੈਂਟ ਕਰਤਾ। ਉਹ ਤੋਂ ਬਾਅਦ ਤੁਸੀਂ ਇਸ ਨੂੰ ਕੀ ਕਰਨਾ, ਕਲੋਜ਼ ਕਰ ਦੇਣਾ। ਕਲੋਜ਼ ਕਰਨ ਤੋਂ ਬਾਅਦ ਫਿਰ ਇੱਕ ਅਲਟਰਨੇਟ ਨੋਮਨੀ ਡਿਟੇਲ ਹੁੰਦਾ ਜੀ। ਇਹ ਤਾਂ ਤੁਹਾਡੀ ਜਦੋਂ ਤੁਸੀਂ ਤੁਹਾਡੇ ਮਰਨ ਤੋਂ ਬਾਅਦ ਵੀ ਇਹ ਪੈਸਾ ਕਿੰਨਾ ਨੂੰ ਦੋ ਪਰਸਨ ਤੁਸੀਂ ਆਪਣੀ ਫੈਮਿਲੀ ਦੇ ਵਿੱਚ ਡਿਟੇਲ ਕਰਦੇ। ਉਹ ਤੋਂ ਬਾਅਦ ਇੱਕ ਅਲਟਰਨੇਟ ਨੋਮਨੀ ਡਿਟੇਲ ਕਰ ਕਰਨਾ ਜੀ। ਜਦੋਂ ਤੁਹਾਡੀ ਸਪੌਂਸ ਦੀ ਜਾਂ ਵਾਈਫ ਦੀ ਵੀ ਡੈਥ ਹੋ ਜਾਂਦੀ ਹੈ, ਉਦੋਂ ਬਾਅਦ ਲੈ ਵੀ ਇਹ ਪੈਸਾ ਕਿਸ ਨੂੰ ਮਿਲਣਾ ਚਾਹੀਦਾ। ਲੈ ਵੀ ਤੁਹਾਡੇ ਮਰਨ ਤੋਂ ਬਾਅਦ ਜੋ ਵੀ ਤੁਹਾਡੀ ਪੈਨਸ਼ਨ ਦਾ ਕਈ ਵਾਰੀ ਏਰੀਅਰ ਬਚਿਆ ਹੁੰਦਾ ਜਾਂ ਕਾਫੀ ਸਾਲਾਂ ਬਾਅਦ ਜਦੋਂ ਪੈਨਸ਼ਨ ਅਪਡੇਟ ਹੋ ਕੇ ਆਉਂਦੀ ਹੈ ਅਤੇ ਉਹਦੇ ਵਿੱਚ ਤੁਹਾਡਾ ਏਰੀਅਰ ਆਉਣਾ ਹੁੰਦਾ, ਅਤੇ ਉਹ ਏਰੀਅਰ ਕਿਸ ਨੂੰ ਜਾਣਾ ਚਾਹੀਦਾ, ਅਤੇ ਉਹਨੂੰ ਕਹਿੰਦੇ ਆ ਅਲਟਰਨੇਟ ਨੋਮਨੀ। ਅਲਟਰਨੇਟ ਨੋਮਨੀ ਵਿੱਚ ਤੁਸੀਂ ਅਲਟਰਨੇਟ ਨੋਮਨੀ ਨੂੰ ਐਡ ਕਰੋ, ਸਭ ਤੋਂ ਪਹਿਲਾਂ ਐਡ ਕਰੋ। ਇਹਦੇ ਵਿੱਚ ਤਿੰਨ ਆਪਸ਼ਨ ਹੁੰਦੇ ਜੀ। ਸਭ ਤੋਂ ਪਹਿਲਾਂ ਕੀ ਹੈ? ਡੈਥ ਹੈ, ਡੈਥ ਤੋਂ ਬਾਅਦ ਡਿਵੋਰਸ ਹੈ, ਡਿਵੋਰਸ ਤੋਂ ਬਾਅਦ ਇਨਸੈਨਿਟੀ। ਇਹ ਤਿੰਨਾਂ ਆਪਸ਼ਨਾਂ ਵਿੱਚ ਲੈ ਵੀ ਅਲਟਰਨੇਟ ਨੋਮਨੀ ਤੁਸੀਂ ਕਿਸ ਬੇਸ 'ਤੇ ਕਰਨਾ ਚਾਹੁੰਦੇ ਆ? ਲੈ ਵੀ ਅਮੂਮਨ ਆਪਾਂ ਕੀ ਕਰਦੇ ਹਾਂ, ਲੈ ਵੀ ਡੈਥ ਨੂੰ ਹੀ ਸਿਲੈਕਟ ਕਰਦੇ ਹਾਂ। ਬਾਕੀ ਤੁਸੀਂ ਜੇ ਤੁਹਾਡੀ ਵਾਈਫ ਨਾਲ ਡਿਵੋਰਸ ਹੋ ਚੁੱਕਿਆ ਤੇ ਤੁਸੀਂ ਡਿਵੋਰਸ ਵੀ ਨੂੰ ਵੀ ਓਕੇ ਆਪਸ਼ਨ ਕਰ ਸਕਦੇ ਆ। ਹੁਣ ਇੱਥੇ ਓਕੇ ਕਰਾਂਗੇ। ਓਕੇ ਕਰਦੇ ਹਾਂ ਜੀ। ਲੈ ਵੀ ਮੈਂ ਨੈਕਸਟ ਆਫ ਕਿਹਨੂੰ ਕਰਨਾ ਚਾਹੁੰਦਾ? ਜਿੱਦਾਂ ਮੈਂ ਕੁਨਾਲ ਚੌਹਾਨ ਹੈ ਮੇਰਾ ਬੇਟਾ, ਕੁਨਾਲ ਚੌਹਾਨ ਨੂੰ ਕਰਨਾ ਚਾਹੁੰਦਾ। ਇਹ ਜਿਹੜਾ ਆਪਣੇ ਇਹ ਸਭ ਤੋਂ ਪਹਿਲਾਂ ਇੱਥੇ ਸਪਾਊਸ ਦਾ ਨਾਮ ਆਊਗਾ। ਉਹ ਤੋਂ ਬਾਅਦ ਨੈਕਸਟ ਆਫ ਨੋਮਨੀ ਕੌਣ ਹੈ? ਜਿੱਦਾਂ ਮੇਰੀ ਬੇਟੀ ਦਾ ਨਾਮ ਗੁਰਲੀਨ ਚੌਹਾਨ। ਇਹਨਾਂ ਨੂੰ ਮੈਂ ਕਿੰਨਾ ਪਰਸੈਂਟ ਸ਼ੇਅਰ ਦੇਣਾ ਚਾਹੁੰਦਾ? ਜਿੱਦਾਂ ਮੈਂ ਇਹਨਾਂ ਨੂੰ ਹੰਡਰਡ ਪਰਸੈਂਟ ਸ਼ੇਅਰ ਦੇ ਦਿੱਤਾ, ਠੀਕ ਹੈ ਜੀ। ਹੰਡਰਡ ਪਰਸੈਂਟ ਮਤਲਬ ਵੀ ਮੇਰਾ ਮੇਰੇ ਬਾਅਦ ਕੌਣ ਮੇਰੀ ਪੈਨਸ਼ਨ ਲਊਗਾ? ਮੇਰੀ ਵਾਈਫ ਅਤੇ ਮੇਰਾ ਬੇਟਾ, ਠੀਕ ਹੈ। ਪਰ ਜਦੋਂ ਮੇਰੀ ਵਾਈਫ ਦੀ ਵੀ ਡੇਟ ਡੈਥ ਹੋ ਜਾਂਦੀ ਹੈ ਅਤੇ ਉਹ ਤੋਂ ਬਾਅਦ ਮੇਰੇ ਜਿੰਨੇ ਵੀ ਪੈਸੇ ਦਾ ਹੱਕਦਾਰ ਕੌਣ ਹੈ? ਮੇਰੀ ਬੇਟੀ ਹੈ। ਅਤੇ ਇੱਥੇ ਆਪਾਂ ਇਸ ਨੂੰ ਐਡ ਕਰ ਦੇਣਾ ਜੀ। ਐਡ ਕਰਨ ਤੋਂ ਬਾਅਦ ਓਕੇ, ਆਹ ਦੇਖ ਆ ਗਿਆ ਜੀ L T A ਜੋਤੀ ਰਾਣੀ। ਜੋਤੀ ਰਾਣੀ ਦੀ ਜਦੋਂ ਡੈਥ ਹੋ ਜਾਂਦੀ, ਅਲਟਰਨੇਟ ਨੋਮਨੀ ਕੌਣ ਹੈ? ਗੁਰਲੀਨ ਚੌਹਾਨ। ਕਿੰਨਾ ਪਰਸੈਂਟ ਉਹਨਾਂ ਨੂੰ ਸ਼ੇਅਰ ਜਾਣਾ ਚਾਹੀਦਾ? ਹੰਡਰਡ ਪਰਸੈਂਟ। ਇਹ ਇਸ ਨੂੰ ਤੁਸੀਂ ਕਲੋਜ਼ ਕਰ ਦਿਓ। ਇਹ ਦੋਸਤੋ ਛੋਟੀ ਜਿਹੀ ਜਾਣਕਾਰੀ ਸੀ ਜੋ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਸੀ, ਕਿਉਂਕਿ ਮੈਂ ਇਹ ਸੁਸਾਇਟੀ ਵਿੱਚ ਬੈਠਦਿਆਂ ਹੋਇਆ ਮੈਨੂੰ ਤਕਰੀਬਨ ਤਿੰਨ ਸਾਲ ਹੋ ਗਏ ਸੁਸਾਇਟੀ ਦੇ ਵਿੱਚ ਕੰਮ ਕਰਦਿਆਂ, ਇਹ ਬਹੁਤ ਦਿੱਕਤਾਂ ਆਉਂਦੀਆਂ ਨੇ। ਕਈ ਬੰਦੇ ਆਉਂਦੇ ਨੇ, ਮੇਰੇ ਮਾਤਾ ਪਿਤਾ ਦੀ ਡੈਥ ਹੋ ਗਈ, ਪਰ ਜੋ ਪੈਸਾ ਬਚਿਆ ਹੋਇਆ ਬੈਂਕ ਸਾਨੂੰ ਦੇ ਨਹੀਂ ਰਿਹਾ। ਅਤੇ ਇਹ ਆਪਸ਼ਨ ਆਪਣੇ ਆਪਣੇ ਹੀ ਜਿੰਨੇ ਵੀ EX-SERVICEMEN ਹੈ, ਸਪਰਸ਼ ਦੇ ਵਿੱਚ ਆਪਣਾ ਇਹ ਅਪਡੇਟ ਜ਼ਰੂਰ ਕਰਾਓ, ਠੀਕ। ਅਤੇ ਇਹ ਚੀਜ਼ਾਂ ਕਰਾਉਣੀਆਂ ਬਹੁਤ ਜ਼ਰੂਰੀਆਂ ਨੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਜੋ ਤੰਗੀ ਹੋ ਰਹੀ ਹੈ ਆਪਣੇ ਬੱਚਿਆਂ ਨੂੰ, ਉਹ ਨਾ ਹੋਵੇ। ਇਸ ਲਈ ਸਾਰੇ ਹੀ ਸਾਬਕਾ ਸੈਨਿਕ ਵੀਰਾਂ ਨੂੰ ਮੇਰੀ ਤਰਫੋਂ ਲੈ ਵੀ ਇਹ ਇਨਫੋਰਮੇਸ਼ਨ ਦਿੱਤੀ ਜਾਂਦੀ ਲੈ ਵੀ ਇਹ ਕਾਰਵਾਈ ਤੁਸੀਂ ਜਲਦੀ ਤੋਂ ਜਲਦੀ ਆ ਕੇ ਸਾਬਕਾ ਸੈਨਿਕ ਭਲਾਈ ਦਫ਼ਤਰ, ਰਜਿਸਟ੍ਰੇਸ਼ਨ ਨੰਬਰ ਪੰਦਰਾਂ ਸੌ ਛਿਹੱਤਰ, ਦਾਣਾ ਮੰਡੀ ਬਠਿੰਡਾ ਵਿਖੇ ਜੋ ਆਪਣਾ ਦਫ਼ਤਰ ਹੈ, ਤੁਸੀਂ ਉੱਥੇ ਆ ਕੇ ਆਪਣਾ ਅਪਡੇਟ ਕਰਾ ਸਕਦੇ ਹੋ। ਅਤੇ ਲਾਸਟ ਦੇ ਵਿੱਚ ਸਾਰੇ ਹੀ ਸਾਬਕਾ ਸੈਨਿਕਾਂ ਨੂੰ ਮੇਰੀ ਤਰਫੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ, ਰਾਮ ਰਾਮ।